ਨਹੀਂ ਕੁਛ ਕਹਿੰਦੀ ਮੈਨੂੰ ਪਤਾ ਹੀ ਸੀ, ਨਾਲ ਨੂੰਹ ਗਈ ਸੀ, ਉਹਨੇ ਕਿੱਥੋਂ ਲੈ ਕੇ ਦੇਣਾ, ਇਹ ਤਾਂ ਅੱਗੇ ਹੀ ਚਾਹੁੰਦੀ ਹੈ।
ਅੱਗੇ ਚੂੜੀ ਮਾਰ ਦਿੰਦੀ ਹੁੰਦੀ ਆ।
ਆ ਪੰਜਾਬੀ ਆ ਗਿਆ ਅਬੂ ਧਾਬੀ।
ਦੇਖੋ ਜੱਸੂ ਜਾਂਦੀ ਪਈ, ਦਾਦੀ ਕੋ ਦੌੜ ਗਈ। ਦਾਦੀ ਲੈ ਕੇ ਆ ਰਹੀ ਆ ਸਮਾਨ ਜੋ ਕਿ ਬੱਚਿਆਂ ਨੂੰ ਸਕੂਲੋਂ ਮਿਲਦਾ। ਡੋਗੀ ਤੋਂ ਡਰਦੀ ਡਰਦੀ ਬੱਚਿਆਂ ਨੂੰ ਸਕੂਲੋਂ ਸਮਾਨ ਮਿਲਦਾ ਜਿਹੜਾ ਉਹ ਲੈ ਕੇ ਆ ਰਹੇ ਆ। ਤੇ ਆਹ ਦੇਖਦੇ ਆ
ਚੌਲ ਵੀ ਮਿਲ ਗਏ।
ਕੀ ਕੀ ਮਿਲਿਆ।
ਚੌਲ
ਹਾਂ, ਚੌਲ ਤੇ ਦਲੀਆ।
ਗੁੜ ਵੀ ਮਿਲਿਆ।
ਆਹੋ, ਇਹ ਵੀ ਗੁੜ ਦੀ ਦੋ ਦਿੱਤੀ।
ਦੀਦੀ ਆਈ।
ਹੈਂ?
ਬਾਹਰ ਜਾ।
ਆ ਚਲੋ ਚਲੋ, ਆ ਜਾਓ ਆ ਜਾਓ ਹੁਣ ਬਸ ਬਹੁਤ ਗੱਲਾਂ ਹੋ ਗਈਆਂ, ਬਸ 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 ਬਹੁਤ ਗੱਲਾਂ, ਚਲੋ ਚਲੋ ਚਲੋ।
ਇੱਕ ਤਾਂ ਦਾਦੀ ਨੇ ਮੈਨੂੰ ਘੜੀਸ ਤਾਂ ਨਾਲ ਲਿਆ ਕੇ।
ਕੀ ਕੀ
ਘੜੀਸ ਤਾਂ ਮੈਨੂੰ।
ਕਿੱਦਾਂ ਕਰੀਸਤਾ?
ਅੱਗੇ ਤੋਂ ਬਾਅਦ ਨਹੀਂ ਮੈਨੂੰ ਮੈਂ ਲੈ ਕੇ ਜਾਣਾ।
ਸਾਈਨ ਕਰਤੇ ਤੂੰ ਆਪਣੇ?
ਹੋਰ ਹਾਂ ਹੁਣ ਤੇ ਜਾ ਕੇ।
ਕੀ ਕੀ ਲਿਖਿਆ?
Sehajpreet.
Sehajpreet ਕੌਰ ਲਿਖਿਆ।
ਕੌਣ ਲਿਖਿਆ? Sehajpreet ਲਿਖਿਆ।
ਆਹ ਦਲੀਆ ਦਾਣੇ ਤੇ ਪਾ ਲੈ, ਨਾਲ ਦਾਣੇ ਛੱਡੇ ਆਟਾ ਹੈ ਨੀ।
ਆਟਾ ਹੈ ਨੀਗਾ।
ਗੱਜ ਤੋਂ ਖਿੱਚੀਆਂ ਨੂੰ ਪਾਉਣਾ।
ਏ ਪਾਗਲੇ, ਕੀ ਆ?
ਬਬਲ, ਜਿਹੜੇ ਏਦਾਂ ਬਬਲ ਨਹੀਂ ਫੁਲਾਈ ਦੇ ਹੁੰਦੇ, ਏਦਾਂ ਫੂਕ ਮਾਰਨੀ ਆ ਤੇ ਉੱਥੇ ਏਦਾਂ ਏਦਾਂ ਬਬਲ ਆ ਜਾਣੇ।
ਮਨਿਆਰੀ ਦਾ ਥੋੜੀ ਹੈਗਾ।
ਉਹ ਬਾਬੀ ਮਾਰੀ ਰਹੀ ਆ।
ਰਬੜਾਂ ਆਦਿ ਹੋਰ ਸਾਰਾ ਮਨਿਆਰੀ ਦਾ ਸਮਾਨ ਲਓ ਜੀ।
ਹੋਰ ਲੈ ਦੋ। ਹੈਗੇ ਆ ਤੇਰਾ ਬੱਚੇ ਨੂੰ।
ਟੋਪੀਆਂ ਲਓ, ਜਰਾਬ ਲਓ, ਪਜਾਮੀ ਲਓ, ਦਸਤਾਨੇ ਲਓ।
ਉਹ ਜਿਹੜੇ ਬਬਲ ਨਾ ਫੁਲਾਈ ਦੇ, ਉਹ ਵਾਲੇ ਦੇ ਦੋ।
ਕਿੰਨੇ ਦਾ?
ਹਰ ਤਰ੍ਹਾਂ ਦਾ ਮਨਿਆਰੀ ਦਾ ਵਧੀਆ ਸਮਾਨ ਲਓ ਜੀ, ਬੰਗਾਂ, ਚੂੜੀਆਂ।
20 ਰੁਪਏ। ਦਸਾਂ ਦਾ ਨਹੀਂ? 20 ਨਾ ਹੋ ਗਿਆ? 10 ਰੁਪਏ ਦਾ ਨਹੀਂ?
नहीं नहीं, 20।
ਅੱਛਾ,
ਪਾਪਾ ਲੈ ਦੋ।
और के लेना टोपियाँ, जुराबें।
ਹੋਰ ਕੀ ਆ? ਆਹ ਕਿੰਨੇ ਦਾ ਕਲਿੱਪ ਜਿਹਾ?
10 रुपये।
ਆਹ ਲੈ ਲਓ।
मेरा
ਨਾ ਬਾਟੋ ਵਧੀਆ। ਪਾਪਾ ਲੈ ਲਈਏ।
10 ਰੁਪਏ, 25 ਰੁਪਏ ਦਰਜਨ।
ਪਾਪਾ ਲੈ ਲਵਾਂ।
ਦਿਖਾ ਲਈ ਮੇਰੇ ਕੋਲ ਬਾਲਾਂ ਸੈੱਟ ਜਾਂਦਾ।
ਪਾਪਾ ਲੈ ਲਵਾਂ।
ਲੈ ਲਾ।
ਇਹ
ਇਹ ਯਾਰ ਧੂਪ ਚ ਆਇਆ, ਉਹਨੂੰ ਬਾਲ ਸੈੱਟ ਹੋਊਗੇ।
वो सा लो ना।
ਹੈਂ?
डिजाइन वाला 20 रुपये वाला।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਖਲਾਰਾ ਬਹੁਤ ਪਿਆ, ਪਹਿਲਾਂ ਚੱਕ ਲਈਏ ਖਲਾਰਾ। ਤੇ ਕੀ ਕੀ ਲਿਆਂਦਾ ਤੁਹਾਨੂੰ ਇਹ ਵੀ ਮੈਂ ਦਿਖਾਉਂਗੀ। ਤੇ ਅੱਜ ਵੀ ਲੈਣ ਜਾਣਾ, ਬਸ ਇਦਾਂ ਹੀ ਆ ਕੰਮ ਕੜਕ ਕੰਮ ਕੜਕ। ਤੇ ਹੁਣ ਜਲਦੀ ਜਲਦੀ ਪਹਿਲਾਂ ਕਮਰੇ ਦੀ ਸਫਾਈ ਕਰ ਲਈਏ, ਫੇਰ ਕਰਦੇ ਆ ਬਾਕੀ ਦਾ ਕੰਮ। ਉਹ ਖਲਾਰਾ ਪਿਆ ਆ, ਚੱਕ ਲਈਏ ਖਲਾਰਾ। ਤੇ ਆ ਇਹਨਾਂ ਦੇ ਲਿਆਂਦੀ ਸੀ, ਇਹ ਕੀ ਹੈਗਾ ਤੁਹਾਨੂੰ ਦਿਖਾਵਾਂਗੇ ਬਾਅਦ ਵਿੱਚ, ਤੇ ਹੱਲੇ ਨਹੀਂ ਫਿਲਹਾਲ ਕੁਝ ਦਿਖਾਵਾਂਗੇ। ਤੇ ਆ ਇੱਕ ਅਸੀਂ ਲਿਆਂਦਾ ਸੀ ਗਰਮ ਹਵਾ ਪੱਖਾ, ਪੱਖਾ ਮਾਰਨ ਵਾਲਾ, ਗਰਮ ਗਰਮ ਹਵਾ ਦਿੰਦਾ ਇਹ। ਇਹ ਵੀ ਲੈ ਕੇ ਆਏ ਸੀ ਰਾਤੀ, ਰਾਤੀ ਬੜਾ ਹਨੇਰਾ ਹੋ ਗਿਆ। ਤੇ ਆਹ ਸਹਿਜੂ ਦੇ ਜਸਲੀਨ ਦੇ ਕੱਪੜੇ ਆ, ਇਹ ਵੀ ਤੁਹਾਨੂੰ ਜਿੱਦਣ ਪਾਉਂਗੇ ਉਦੋਂ ਦਿਖਾਵਾਂਗੇ। ਤੇ ਚਲੋ ਹੁਣ ਖਲਾਰਾ ਚੱਕ ਲਈਏ ਸਾਰਾ। ਹੁਣ ਅਸੀਂ ਚੱਲੇ ਆ, ਨਿਆਣੇ ਵੀ ਰੈਡੀ ਹੋ ਗਏ ਆ। ਲਓ ਜੀ, ਇਹ ਵੀ ਰੈਡੀ ਆ, ਜੱਸੂ ਵੀ ਰੈਡੀ ਆ, ਦੇ ਦਿਓ।
ਪੀਣੀ ਚਾਹ ਤੂੰ?
ਤੇ ਸਹਿਜ ਵੀ ਰੈਡੀ ਆ। ਤੇ ਹੁਣ ਅਸੀਂ ਚੱਲੇ ਆ ਤੇ ਮੈਂ ਵੀ ਰੈਡੀ ਆ। ਮੈਂ ਅੱਜ ਆਹ ਪਾ ਲਿਆ, ਰੋਜ਼ ਗਰਮ ਹੀ ਪਾਉਣਾ ਸਹੀ ਆ, ਕਿਉਂਕਿ ਕੋਟੀਆਂ ਕੂਟੀਆਂ ਫਿਰ ਕੀ ਨਾਲ ਪਾਉਂਦੇ ਰਹਿੰਦੇ, ਇਸ ਕਰਕੇ ਮੈਂ ਗਰਮ ਪਾ ਲੈਣੀ ਰੋਜ਼। ਤਿੰਨ ਹੈਗੇ ਸੂਟ ਮੇਰੇ ਤੋਂ ਗਰਮ, ਉਹੀ ਤਿੰਨ ਮੈਂ ਪਾ ਲੈਣੀ ਹੁੰਦੀ। ਲਓ ਜੀ, ਤੁਹਾਨੂੰ ਮੈਂ ਥੋੜਾ ਸ਼ੁਰੂਆਤ ਦਿਖਾਇਆ ਸੀ ਪੱਖਾ, ਬਟ ਮੈਂ ਵਿੱਚੋਂ ਕੱਢ ਕੇ ਨਹੀਂ ਦਿਖਾਇਆ ਸੀ, ਹੁਣ ਤੁਹਾਨੂੰ ਵਿੱਚੋਂ ਕੱਢ ਕੇ ਦਿਖਾਣਗੇ।
ਇਹ ਪੱਖਾ ਲਿਆਂਦਾ ਜੀ ਆਪਾਂ, ਸਿਆਲਾਂ ਲਈ ਪੱਖਾ ਲੈ ਕੇ ਆਏ ਆ ਕਿਉਂਕਿ ਸਾਨੂੰ ਗਰਮੀ ਬਹੁਤ ਲੱਗਦੀ ਪਈ ਸੀ, ਹਨਾ। ਤੇ ਇਹ ਹੁਣ ਆਪਾਂ ਖੋਲ ਕੇ ਦਿਖਾ ਲੈਣ ਲੱਗੇ ਆ ਜਿਹੜਾ ਪੱਖਾ ਹੈਗਾ, ਕਿਉਂਕਿ ਗਰਮੀ ਦੇ ਨਾਲ ਨਾ ਆਪਾਂ ਭਿੱਜ ਜਾਈਦਾ ਸੀਗਾ, ਪਸੀਨਾ ਬਹੁਤ ਹੁੰਦਾ ਸੀਗਾ ਸਿਆਲਾਂ 'ਚ।
ਸਿਆਲਾਂ 'ਚ।
ਇਸ ਲਈ ਆਪਾਂ ਲੈ ਕੇ ਆਏ ਆ ਪੱਖਾ। ਇਹ ਪੱਖਾ ਜਿਹੜਾ ਹੈਗਾ ਆ ਤੁਹਾਨੂੰ ਠੰਡ ਤੋਂ ਬਚਾਊਗਾ। ਦੇਖੋ ਠੀਕ ਹੈ ਜੀ, ਇਹਦੇ ਵਿੱਚ ਜਿਹੜਾ ਫੰਕਸ਼ਨ ਹੈਗੇ ਆ ਉਹ ਵੀ ਤੁਹਾਨੂੰ ਨਿਗਾਹ ਕਰਾਉਣਾ, ਲਾ ਕੇ ਦਿਖਾ ਦਿੰਦਾ।
ਕਲਰ ਕਿੰਨਾ ਸੋਹਣਾ ਹੈ ਨਾ ਇਹ ਤਾਂ।
ਕਲਰ ਫਿਰ ਲੈਣ ਕੌਣ ਗਏ ਪਤਾ,
ਨਾ ਕਲਰ ਚੱਲਦਾ ਇਹ ਵਾਲਾ, ਕੱਪੜੇ ਨਹੀਂ ਮਿਲਦੇ ਪਰ ਇਦਾਂ ਦੇ ਕਲਰ 'ਚ।
ਇਹ ਚੱਲਣਾ ਕਿਤੇ ਰੱਖ ਕੇ
ਰਾਤ ਨੂੰ ਨਾ ਲਾਈਟ ਵੀ ਰਹਿੰਦੀ ਹੈ ਮੱਠੀ ਮੱਠੀ।
ਰੱਖ ਕੇ ਚੱਲਣਾ ਹੈ, ਕਿਤੇ ਉਦਾਂ ਨਹੀਂ ਚੱਲਣਾ।
ਅੱਛਾ।
ਥੱਲੇ ਉਹ ਲੱਗਾ ਨਾ ਬੰਪਰ ਜਿਹਾ ਇਹਦੇ, ਇਹ ਥੱਲੇ ਇੱਥੇ ਰੱਖਣੀ ਨਾ ਚੰਗੀ ਤਰ੍ਹਾਂ, ਉੱਥੋਂ ਐ ਲੱਗਣੀ, ਇੱਥੇ ਰੱਖੋ ਜੀ, ਇਹ ਤੇ ਰੱਖੋ ਜੀ, ਇੱਥੇ ਹੀ ਰੱਖੋ ਜੀ। ਲਾਈਟ ਹੈਗੀ ਆ
ਹੈਗੀ ਆ।
ਥੱਲੇ ਯਾਰ, ਪਲੇਨ ਹੀ ਜਗ੍ਹਾ ਚਾਹੀਦੀ।
ਲਓ ਜੀ,
ਦੋਸਤੋ, ਇਹ ਹੁਣ ਚੱਲ ਚੁੱਕਿਆ ਹੈ ਪੱਖਾ ਜਿਹੜਾ ਸੀਗਾ ਸਾਡਾ।
ਚੱਲਣਾ ਪਰ ਪਲੇਨ ਜਗ੍ਹਾ ਤੇ ਹੀ ਆ।
ਪਲੇਨ ਜਗ੍ਹਾ ਥੱਲੇ ਉੱਪਰ ਬਟਨ ਲੱਗਾ ਨਾ, ਨੱਪ ਹੋਣਾ ਚਾਹੀਦਾ, ਉਹ ਲੋਡ ਤੋਂ ਵੱਧ ਘਟਦਾ ਹੁੰਦਾ ਆ। ਤੇ ਇਹਦੇ ਨਾਲ ਇਹ ਆ ਕਿ ਇਹਦੀ ਜਿਹੜੀ ਉਹ ਆ ਹੀਟ ਬਹੁਤ ਜ਼ਿਆਦਾ ਆ, ਕਿਉਂਕਿ ਬੈਕ ਸਾਈਡ ਤੇ ਮਿਲਰ ਲੱਗਾ ਇਹਦੇ।
ਘੁੰਮਦਾ ਵੀ ਆ,
ਤੇ ਇਹ 'ਚ ਦੋ ਰਾਡਾਂ ਆ, ਇੱਕ ਵੀ ਰਾਡ ਚਲਾ ਸਕਦੇ, ਦੋ ਵੀ ਚਲਾ ਸਕਦੇ ਆ। ਜ਼ੀਰੋ ਤੇ ਬੰਦ ਹੋ ਜਾਣਾ। ਜੇਕਰ ਤੁਸੀਂ ਸਾਰੇ ਕਮਰੇ ਦੇ ਵਿੱਚ ਹੀਟਿੰਗ ਲੈ ਕੇ ਆਉਣੀ ਹੈ ਤਾਂ ਇਦਾਂ ਲੈ ਕੇ ਆ ਸਕਦੇ ਆ।
ਇਹ ਤਾਂ ਘੁੰਮਦਾ ਰਹਿੰਦਾ ਹੈ।
ਇਦਾਂ ਇੰਨੇ ਸਾਰੇ ਪਾਸੇ ਹੀਟਿੰਗ ਜਿਹੜੀ ਦੇ ਦੇਣੀ ਹੈ। ਆ ਦੱਸਿਓ ਦੋਸਤੋ, ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਤੇ ਇਹ ਜਿਹੜਾ ਹੁਣ ਆਪਾਂ ਜ਼ਿਆਦਾ ਠੰਡ ਤਾਂ ਕਿੰਨੀ ਤਾਂ ਪਈ ਨਹੀਂ ਨਾ, ਪੈਂਦੀ ਤਾਂ ਸ਼ਾਮ ਦੀ ਠੰਡ ਹੁੰਦੀ ਜ਼ਿਆਦਾ, ਉਸ ਵੇਲੇ ਲੱਗਦਾ ਸਵੇਰੇ ਸ਼ਾਮ,
ਹਾਂ, ਇੰਨੀ ਨਹੀਂ ਪਰ ਪਈ ਹੈਗੀ, ਧੁੱਪ ਦੇ ਕਦੋਂ ਨਿਕਲੀ ਆ ਇੱਦਾਂ ਦੀ।
ਸਵੇਰੇ ਸ਼ਾਮ ਹੁੰਦੀ ਆ। ਚਲੋ ਫੇਰ ਵੀ ਸਾਨੂੰ ਵਧੀਆ ਲੱਗਾ, ਆਪਾਂ ਲੈ ਲਿਆ।
ਪਰ ਜਿਹੜੀ ਸ਼ਾਮ ਨੂੰ ਠੰਡ ਹੁੰਦੀ ਨਾ, ਤਾਂ ਬਹੁਤ ਠੰਡ ਲੱਗਦੀ, ਨਿਆਣੇ ਬੰਦਾ ਲੈ ਕੇ ਨਾ ਅੰਦਰ ਬਹਿ ਜਾਂਦਾ, ਕਿਉਂਕਿ ਦੁਪਹਿਰ ਨੂੰ ਤਾਂ ਨਿਆਣੇ ਘੁੰਮਦੇ ਰਹਿੰਦੇ, ਦੁਪਹਿਰ ਨੂੰ ਫਾਇਦਾ ਨਹੀਂ, ਰਾਤ ਨੂੰ ਬਹੁਤ ਫਾਇਦਾ ਇਹਦਾ।
ਆਹ ਲਓ,
ਜੇ ਨਿਆਣੇ ਰਜਾਈ ਨੀ ਨਾ ਲੈਣ ਤੇ ਉਹਨਾਂ ਨੂੰ ਲਾ ਦੋ ਬੰਦਾ।
ਆਹ ਲਓ, ਆਹ ਤਾਂ ਕੋਈ ਹੀਟ ਬਹੁਤ ਇਹਦੀ, ਪਰ ਪਹਿਲੀ
ਗਰਮ ਬਹੁਤ ਆ। ਪੱਟਾ ਲੈਣਾ ਹੀ ਮਿਲ ਗਿਆ ਹੈ।
ਕਿੱਥੋਂ ਲਾਉਣੀ ਹੈ
ਗੱਡੀ
ਉੱਥੇ ਜਾ ਕੇ
ਉਹ ਅੱਗੇ ਲੈ ਕੇ ਚੱਲੇ ਆ। ਲਓ ਜੀ, ਇੱਥੋਂ ਦੁਪੱਟਾ ਲੈਣਾ ਇੱਥੋਂ ਮਿਲਿਆ, ਕਮਲ ਦੁਪੱਟਾ ਹਾਊਸ। ਅੱਗੇ ਦੀਦੀ ਗੱਡੀ ਕਿੱਥੇ ਲਾਈਏ? ਹੈ ਇੱਧਰ ਹੀ ਲਾ ਦੋ, ਇੱਧਰ ਲਾ ਦੋ। ਚਲੋ ਮਿਲ ਹੀ ਗਿਆ ਅਕਸਰ ਦੁਪੱਟਾ ਜਿਹੜਾ ਲੱਭਦੇ ਸੀ। ਇੱਥੇ ਲੱਗ ਜਾਓ। ਚਲੋ, ਹਾਂ ਹਾਂ, ਖੁਸ਼ੀ ਖੁਸ਼ੀ। ਤੇ ਆਪਾਂ ਆਏ ਸੀ, ਸਾਰਾ ਕੁਝ ਮਿਲ ਜਾਂਦਾ ਇੱਥੋਂ। ਹੁਣ ਦੁਪੱਟਾ ਦੇਖਦੇ ਆ। ਆਹ ਕੱਪੜਾ ਵੀ ਹੈਗਾ ਆ। ਮੰਮੀ ਦੇ ਜੈਂਪਰ ਦਾ ਵੀ ਲੈ ਕੇ ਜਾਣਾ, ਸਲਵਾਰ ਦਾ ਕੱਪੜਾ ਇੱਥੇ ਲੈ ਜਾਂਦੇ ਆ। ਹੁਣ ਤੱਕ ਆਏ ਨਹੀਂ।
ਇਹਦੇ ਨਾਲ ਦਾ ਗੋਲਡਨ ਦੁਪੱਟਾ ਕਿੱਧਰ ਆ?
ਅੱਛਾ, ਇਹਦੇ ਨਾਲ ਦਾ ਗੋਲਡ, ਵਾਹ ਕੀ ਬਾਤ ਆ।
ਮੈਂ ਉਧਰ ਵੀ ਦੇਖਿਆ ਸ਼ਾਇਦ।
ਇੱਕ ਮਿੰਟ ਦੀਦੀ, ਮੈਂ ਲੈ ਕੇ ਆਈ ਉਹਨਾਂ ਨੂੰ, ਲੈ ਕੇ ਆਈ ਮੈਂ ਉਹਨਾਂ ਨੂੰ। ਕਿੱਥੇ ਰਹਿ ਗਈਆਂ ਜਣਸਾਂ? ਆਉਣਾ ਨੀ? ਆ ਜਾਓ। ਮਟਰ ਮਿਲਦੇ ਆ, ਮਟਰ ਵੀ ਲੈ ਲਏ 20 ਰੁਪਏ ਕਿਲੋ, 20 ਰੁਪਏ ਦਾ ਅੱਧਾ ਕਿਲੋ ਮਟਰ ਮਿਲਿਆ, ਦੇਖ ਲਓ 40 ਦੇ ਕਿਲੋ, 20 ਦੇ ਅੱਧਾ ਕਿਲੋ ਲੈ ਲਏ। ਮੈਂ ਉਹ ਮੁੰਡੇ ਨੂੰ ਕਹਿ ਤਾ, ਮੈਂ ਕਿਹਾ ਇੱਥੇ ਗੱਡੀ ਖੜੀ ਆ, ਕਹਿੰਦਾ ਕੋਈ ਨੀ।
ਦੱਸਦੀ
ਯਾਰ ਮੰਮੀ ਦੇ ਚ ਕੱਟ ਲਓ ਸਲਵਾਰ, ਜੈਂਪਰ ਨੀ ਲੈਣਾ।
ਕਿ ਆਪਣੀ ਆ। ਚੱਲ ਮੁੰਡੇ ਨੂੰ ਕਿ ਆਪਣੀ ਤੁਹਾਡੀ।
ਕੀ ਆਪਣੀ ਆ? ਚਲੋ ਚਲੋ ਚਲੋ, ਮਟਰ ਲੈ ਲਏ ਆਪਾਂ, ਲੈਨੇ ਆ ਲੈਨੇ ਆ। ਚਲੋ। ਹਾਏ ਦੁਪੱਟਾ ਬਹੁਤ ਸੋਹਣਾ ਵੈਸੇ, ਉਹਦੇ ਵਿੱਚ ਇੱਕ ਨਾ ਉਹ ਸੀ ਦੂਜਾ ਕਲਰ। ਆ ਜਾਓ। ਚਾਹ ਸੰਭਾਲਿਆ ਨੀ ਜਾਂਦਾ, ਦੁਪੱਟਾ ਲੈ ਲਓ, ਦੁਪੱਟਾ ਲੈ ਲਓ, ਲੈ ਲਓ ਜੀ, ਲੈ ਲਓ, ਦੁਪੱਟਾ ਲੈ ਲਓ।
ਕੰਟਰਾਸਟ ਮੈਚਿੰਗ। ਲੋ ਵੀ ਦੁਪੱਟੇ ਦੁਪੱਟੇ ਆ ਇੱਥੇ।
ਜੇ ਬੂਟ ਲਾ ਕੇ ਬਣਾਓਗੇ ਤੁਹਾਨੂੰ। ਹਾਂਜੀ।
ਬੈਲੇ ਜਸੂ ਉੱਤੇ ਮੈਚਿੰਗ ਕਰ ਲਾ ਇੱਥੋਂ।
ਹਾਂਜੀ ਹੈਲੋ,
ਤੁਸੀਂ ਉੱਥੇ ਰਹੋ ਖੜੇ ਪੁੱਤ, ਤੁਸੀਂ ਉੱਥੇ ਰਹੋ ਖੜੇ।
ਡਾਰਕ ਜਿਹੇ ਦਿਖਾਇਓ ਮੰਮੀ ਸਾਡੇ, ਡਾਰਕ ਹੀ
ਜਿੱਥੇ ਤੂੰ ਬੈਠੀ ਨੇ ਇੱਥੇ ਚੱਕ ਕੇ ਇੱਥੇ ਥੱਲੇ ਸਮਾਨ ਕਰਤਾ।
ਸੇਮ ਵੀ ਕਹਿੰਦੇ ਸੋਹਣਾ ਲੱਗਣਾ।
ਸੇਮ ਦੇ ਦਿਓ, ਸੇਮ ਦੇ ਦਿਓ।
ਉਹਦੀ ਸ਼ਰਟ ਬਣਾ ਲਓ, ਨਾਲੇ ਇਹਦੇ ਨਾਲ ਵਧੀਆ ਹੋ ਜਾਣਾ ਪਲੇਨ ਸਲਵਾਰ ਉਹਦੇ ਨਾਲ
ਨਹੀਂ ਫਿਰ
ਸੀਕੁਐਂਸ ਵਾਲੀ।
ਸੇਮ ਫਿਰ ਉਹ ਸੇਮ ਮਾੜੇ ਜਿਹੇ ਮੈਚਿੰਗ ਦੇਖੋ ਤਾਂ ਕੋਈ। ਮੰਮੀ ਨੇ ਯਾਰ ਮੈਚਿੰਗ ਹੀ ਲੈਣੀ ਆ।
ਔਰੇਂਜ ਕਲਰ ਕਹਿੰਦੇ, ਫਿਰ ਔਰੇਂਜ ਲੈ ਲਾ।
ਔਰੇਂਜ ਸਹੀ ਲੱਗੂ ਇਹਨਾਂ।
ਔਰੇਂਜ ਵੀ ਠੀਕ ਲੱਗਣਾ।
ਔਰੇਂਜ ਦੇ ਦਿਓ ਫਿਰ। ਔਰੇਂਜ ਦੇਖ ਲੈ ਤੇ ਜੱਜ ਜੂ ਪਾਇਆ।
ਲੈਣਾ ਮੰਮੀ ਲਈ ਤਾਂ ਦੇਖੀ ਦੇਖ ਲੈਨੇ। ਔਰੇਂਜ
ਮੰਮੀ ਦੀ ਗੱਲ ਕਰਦਾ ਕਿ ਮੰਮੀ ਜੱਜ ਜੂ।
ਕਲਰ ਬਹੁਤ ਸੋਹਣਾ ਲੱਗਣਾ, ਅਲੱਗ ਹੀ ਲੁੱਕ ਆਉਣੀ ਇਹਨਾਂ।
ਸੋਹਣਾ ਲੱਗੂ ਇਹ।
ਗੂੜਾ ਹੀ ਚਾਹੀਦਾ, ਗੂੜਾ।
ਯਾਰ ਸੇਮ ਹੀ ਲੈ ਲਾ ਮੈਂ ਕਹਿੰਦਾ।
ਮੰਮੀ ਨੂੰ ਪੁੱਛ ਲਓ ਜਾਂ ਫੋਨ ਕਰਕੇ।
ਚੱਲ ਫਿਰ ਲੈ ਲਾ ਹੁਣ ਜਿਹੜਾ ਸਹੀ ਲੱਗਦਾ।
ਉਹਦੇ ਨਾਲ ਦੀ ਉਹ ਲੈ ਲਓ, ਉਹ ਜਿਹੜੀ ਸ਼ਰਟ ਦਿਖਾਈ
ਹੁਣ ਕੀ ਕਰਨਾ
ਮੰਮੀ ਨਾ ਕਹਿੰਦੇ ਲੈਣਾ, ਮੈਚਿੰਗ ਲੈਣੀ ਆ।
ਉਹਦੇ ਵਿੱਚ ਹੀ ਦਿਖਾ ਦੋਗੇ ਮੈਚਿੰਗ ਸੀਕੁਐਂਸ ਵਾਲੇ ਚ?
ਯਾਰ? ਔਰੇਂਜ ਕਲਰ ਲੈ ਲਾ ਆਰਾਮ ਨਾਲ, ਔਰੇਂਜ ਕਹਿੰਦੇ ਸੀ।
ਔਰੇਂਜ ਦਿਓ। ਆਹੋ
ਐਵੇਂ ਕਿਹੜੇ ਚੱਕਰਾਂ ਪੈ ਰਹਿਣਾ। ਬਲੂ ਕਲਰ ਪਾਉਣਾ ਨਹੀਂ ਉਹਨਾਂ ਨੇ।
ਬਲੂ ਸੋਹਣਾ ਲੱਗੂ ਇਹਨਾਂ।
ਬਲੈਕ ਵੀ ਸੋਹਣਾ ਲੱਗਣਾ ਉਦਾਂ ਇਹਨਾਂ, ਪਰ ਬਲੈਕ ਹੈਗਾ ਉਹਨਾਂ ਕੋਲ।
ਆਹ ਜਿਹੜਾ
ਜੱਸੂ ਦੇ ਕੋਲ ਤਾਂ ਬੈਠੀ ਆ।
ਆ ਮਹਿੰਦੀ ਲਿਆ ਸੋਹਣਾ ਲੱਗੂ।
ਪਾਪਾ ਮੈਨੂੰ ਕੰਨ ਵਾਲੇ ਲੈ ਦਿਓ।
ਜੱਸੂ ਨੋ
ਬੋਲਦੇ ਨਹੀਂ। ਆ ਮਹਿੰਦੀ ਜਿਹਾ ਲੈ ਲਈਏ,
ਦੇਖ ਲਓ।
ਆ ਲੋ, ਇਹ ਹੋਰ ਸੋਹਣਾ ਲੱਗਣਾ।
ਸੋਹਣਾ ਲੱਗਦਾ ਨਾ ਇਹ ਹੈ ਹਨਾ।
ਹਾਂ, ਸੋਹਣਾ ਲੱਗਣਾ।
ਇਹ ਦੇ ਦੋ।
ਔਰੇਂਜ ਨਹੀਂ ਮਿਲਿਆ?
ਔਰੇਂਜ ਨਹੀਂ ਮਿਲਿਆ, ਗੂੜਾ ਜਿਹਾ ਕਿਹਾ, ਸੋਹਣਾ ਲੱਗਦਾ ਆ ਹਨਾ।
ਇੱਥੇ ਹੀ ਆ। ਆ ਇੱਧਰ ਹੀ ਆ।
ਇੱਕ ਆ ਥੱਲੇ ਤੇਰੇ ਕੋਲ ਪਿਆ, ਕਿਹੜਾ ਰੰਗ ਆ?
ਇਹ ਮਸਟਰਡ ਆ।
ਇਹ ਦੇਖੋ,
ਠੀਕ ਆ ਹੁਣ
ਮੈਨੂੰ ਦੇਖ ਲਾ, ਪਸੰਦ ਆ ਜੂਗਾ।
ਸੋਹਣਾ ਲੱਗਣਾ, ਸੋਹਣਾ ਲੱਗਣਾ ਕੰਟਰਾਸਟ।
ਆ ਜਾ, ਆ ਜਾ, ਇੱਧਰ ਆ ਜਾ।
ਲਾਈਟ ਨਾਲ
ਹਾਂ।
ਆ ਦੇਖ ਲੈ ਦੀਦੀ ਦੁਪੱਟਾ।
ਗੋਲਡਨ ਹੀ ਆ।
ਨਹੀਂ ਲੈਣਾ ਕੁਛ ਵੀ?
ਬੂ
ਦਿਖਾ ਲਈ ਜੱਸੂ। ਜੱਸ ਤੂੰ ਕੀ ਲਿਆ? ਜੱਸ ਤੂੰ ਕੀ ਲਿਆ?
ਚਾਚੀ ਤੂੰ ਕੀ ਲਿਆ? ਬੂ ਚਲੋ
ਬੂਲੇ।
ਜੱਸ ਤੂੰ ਕੀ ਲਿਆ?
ਬਿਨਾਂ ਕੰਮ ਲੈਣਾ।
ਚੱਲ ਚੱਲ
ਚਲੋ।
ਓ ਵਾਓ, ਜੱਸੂ ਨੇ ਬੂਟ ਲੈ ਲਏ, ਤੂੰ ਕੰਨ ਲੈ ਲਏ। ਦੇਖ ਲੈ ਕਲਰ ਸਹੀ ਆ ਕੰਨਾਂ ਦਾ,
ਸਹੀ ਆ।
ਖੋਲੋ।
ਸੂਟ ਨਾਲ ਚੱਲ ਜੂ ਉਹਦੀ।
ਖੋਲਦਾ ਹੀ ਨਹੀਂ,
ਗਰੇ ਸਾਰਿਆਂ ਨੂੰ ਚੱਲ ਜਾਣੇ ਉਦਾਂ।
ਖੋਲਦਾ ਹੀ ਖੁੱਲਣ ਹੀ ਡਿਆ ਹੀ ਗਰੇ ਨਹੀਂ ਯਾਰ, ਮੈਨੂੰ ਸਹੀ ਲੱਗਾ।
ਕੀ ਕਰੀ ਜਾਨੀ ਆ?
ਜਿਹੜਾ ਇਹ ਝੱਗਾ ਨਹੀਂ ਲਿਆ ਟੋਪ, ਉਹਨਾਂ ਸਹੀ ਆ ਇਹ।
ਚਲੋ ਚਲੋ ਜੀ, ਬਹਿ ਗਏ ਜੀ ਵਿੱਚ। ਆਹ ਦੇਖੋ ਜੀ ਸੂਟ ਕਿੰਨੇ ਸੋਹਣੇ। ਵਾਓ। ਓਏ ਬੰਗੂ, ਇਹ ਬਰਥਡੇ ਵਾਸਤੇ ਆ।
ਇਹ ਬਰਥਡੇ ਵਾਸਤੇ ਆ ਤੇਰੇ।
ਬੰਗੂ ਮੈਨ, ਇਹ ਹੁਣੇ ਨਹੀਂ ਪਾਉਣੇ ਇਹ।
ਇਹ ਬਰਥਡੇ ਵਾਸਤੇ ਆ।
ਇਹ ਦੱਸ, ਆ ਹੁਣੇ ਪਾ ਕੇ ਤੁਰੀ ਆ।
ਹੁਣੇ ਨਹੀਂ ਪਾਉਣੇ ਬੂਟ, ਹੁਣੇ ਪਾ ਕੇ ਤੁਰੀ ਨਿਕਲੀ।
ਪੁੱਤ, ਬਰਥਡੇ ਲਈ ਪਾਉਣੇ ਪੁੱਤ। ਆਹ ਲਾਈਟ ਜਗਦੀ ਦਿਖਾ ਲੈ ਇੱਥੋਂ ਇਦਾਂ। ਇਹ ਆ ਦਿਖਾ ਲੈ ਦਾਦੂ, ਆਹ ਲਾਈਟ ਜਗਦੀ, ਇਦਾਂ ਜਗਦੀ ਆ। ਆ ਇਹ ਆ ਆ ਫੜ, ਦਿਖਾ ਦੇ ਕਿ ਲਾਈਟਾਂ ਜਗਦੀਆਂ ਦਾਦੂ। ਆ ਤੇ ਵਾਹ, ਓ ਆ ਓ ਆ ਰੇ। ਤੂੰ ਤਾਂ ਖੁਦ ਹੀ ਡਾਊਨ ਕਰ ਲੈਣੇ ਮੈਨੂੰ ਲੱਗਦਾ। ਚੱਲ,
ਇਹ ਹਿੱਲੀ ਤੇ ਕਰੀ ਜਾਣਾ ਹੈ। ਇਹ ਕਹਿੰਦੇ
ਇਹ ਪਾਉਣ ਤੇ ਚੱਲਦੀਆਂ। ਚੱਲ।
ਪਹੁੰਚ ਪਹੁੰਚ ਰਹੇ ਹਾਂ। ਉਹ ਬਹੁਤ ਵਧੀਆ, ਬਹੁਤ ਵਧੀਆ। ਹਾਂ, ਬਸ।
ਚਲੋ ਬਾਤ ਹੁਣ ਡੱਬੇ 'ਚ ਰੱਖ ਲੈ। ਡੱਬਾ ਕਿੱਥੇ ਆ? ਡੱਬਾ ਕਿੱਥੇ ਰੱਖਿਆ? ਹਾਂ, ਇਹਨੇ ਗਵਾ ਲਿਆ ਹੁਣ ਇਹ ਡੱਬਾ।
ਪਾਪਾ, ਆ ਮੇਰਾ ਹੈੱਡਫੋਨ ਆ, ਸੌਰੀ।
ਤੂੰ ਵੀ ਦਿਖਾ ਲੈ ਹੈੱਡਫੋਨ ਜੇ ਕਿੱਥੇ ਤੇਰੇ।
ਹੈੱਡਫੋਨ ਨਹੀਂ, ਉਹ
ਲਓ ਜੀ, ਇੱਧਰ ਆਪਾਂ ਹੁਣ ਛੋਟਾ ਜਿਹਾ ਫਰੈਂਕ ਕਰਨ ਲੱਗੇ ਮੰਮੀ ਹੁਣਾਂ ਨਾਲ। ਫਰੈਂਕ ਮੰਮੀ ਹੁਣੀ ਨਾ ਸਾਨੂੰ ਸੂਟ ਦਿੱਤਾ ਸੀਗਾ ਲਿਆਉਣ ਨੂੰ, ਸੂਟ ਲਿਆਉਣ ਦਿੱਤਾ ਸੀਗਾ, ਸੂਟ ਸਲਵਾਰ ਸੱਚ, ਉਹਦੇ ਨਾਲ ਜੈਂਪਰ ਲਿਆਉਣ ਦਿੱਤਾ ਸੀਗਾ ਤੇ ਆਹ ਸਲਵਾਰ ਨਾਲ ਨਾ ਜੈਂਪਰ ਲਿਆਉਣ ਦਿੱਤਾ ਸੀਗਾ ਤੇ ਆਪਾਂ ਕਹਿਣਾ ਹੈ ਨਹੀਂ ਮਿਲਿਆ। ਦੇਖਿਓ, ਚਲੋ ਇਹਦੇ ਨਾਲ ਕਿੱਥੋਂ ਮਿਲਣਾ ਯਾਰ, ਹੈ ਨਹੀਂ ਮਿਲਿਆ ਮੈਚਿੰਗ ਨਾ ਕੋਈ ਵੀ। ਉਹ ਕਹਿੰਦੇ ਇਹ ਕਿੱਥੋਂ ਲਿਆਂਦਾ ਕੱਪੜਾ?
ਇਹਨੂੰ ਲਿਆ।
ਦਾਦੂ, ਦਾਦੂ, ਦਾਦੂ ਆਏ।
ਆਹਾ, ਆਏ ਆਏ, ਇਹ ਇਹ।
ਕੱਟ ਗਿਆ, ਜਾ ਜਿਹੜੀ ਨੂੰ ਦੁਬਾਰਾ ਲਾਉਣੀ ਆ।
ਇਹਨੂੰ ਤਾਂ ਲਾ ਕੇ ਰੱਖ ਦਵੇ ਹੁਣ।
ਹੂੰ ਹੂੰ ਉਹ ਦਿਖਾ ਦਾਦੀ ਨੂੰ, ਦਾਦੀ ਦੇ ਲਾ ਕੇ ਦੇਖ। ਇਹ ਦਾਦੀ ਲਾ ਕੇ ਦੇਖੀ।
ਦਾਦੀ ਲੱਗ ਦੇਖਦੇ ਆ। ਚੱਲ ਦਾਦੀ,
ਨਹੀਂ ਨਹੀਂ, ਆਪਣੇ ਨਾਲ ਮੈਂ ਲੈਣਾ।
ਲਾਓ ਇੱਕ ਵਾਰੀ, ਲਾਓ, ਲਾਓ।
ਐ ਹੀ ਰਹਿਣ ਦੇ।
ਲੈ ਬੁੜੀਆਂ ਵੀ ਲਾ ਕੇ ਘੁੰਮਦੀਆਂ।
ਇਹ ਕੀ ਗੱਲ ਹੋਈ?
ਦਾਦੀ ਬੜੀ ਲੱਗਦੀ ਆ। ਦਾਦੀ ਬੈਠ ਜਾਓ।
ਤੂੰ ਲਾ।
ਇਹਦਾ ਉੱਤੇ ਨਹੀਂ ਰਹਿਣਾ।
ਆ ਮਗਰ ਫੋਨ ਤੇ ਗੱਲਾਂ ਕਰਦੀ ਆਈ, ਦਾਦੀ ਪਾਪਾ ਬਾਹਰ, ਮੰਮਾ ਬਾਹਰ, ਦੀਦੀ ਬਾਹਰ।
ਦਾਦੀ ਏਦਾਂ ਕਰਕੇ, ਹੈਲੋ ਦਾਦੀ, ਪਾਪਾ ਬਾਹਰ, ਮੰਮਾ ਬਾਹਰ, ਦੀਦੀ
ਇਹ ਆਖਰ ਆ ਜਾ ਕੰਮ ਤੇ ਆਸਰਾ ਕਰੀ ਆ।
ਹਾਂ,
ਬਾਹਰ, ਏਦਾਂ ਏਦਾਂ ਗੱਲਾਂ ਕਰੀ ਆ।
ਹਾਂ।
ਇਹ ਨਿਕਲੇ ਫੇਰ ਉਹ ਪਤਾ ਕਿਤੇ ਫਿਰ ਤਾਂ ਉਹ ਆ ਜਾ।
ਆਓ ਮੈਂ ਤੇ ਸਿੱਟਤਾ।
ਉਹ ਬੈੜੀ ਮਿਲੀ।
ਇਹਨੂੰ ਕਿਹਾ ਕਹਿਣਾ ਕਰ
ਬੈਟਰੀ ਉਹ ਲੈ ਕੇ ਨਹੀਂ ਆਇਆ।
ਚੁਣਾ
ਮਾਤਾ ਨੂੰ ਮੈਂ ਕਿਹਾ ਨਹੀਂ ਮਿਲਿਆ। ਮੈਂ ਬੋਲੀ ਨਹੀਂ ਕੁਛ, ਬੋਲੀ ਨਹੀਂ ਕੁਛ।
ਹੈ।
ਕਹਿੰਦੀ ਮੈਨੂੰ ਪਤਾ ਹੀ ਸੀ, ਨਾਲ ਨੂੰਹ ਗਈ ਸੀ, ਉਹਨੇ ਕਿੱਥੋਂ ਲੈ ਕੇ ਦੇਣਾ ਹੈ। ਇਹ ਤਾਂ ਅੱਗੇ ਹੀ ਚਾਹੁੰਦੀ ਹੈ।
ਇਹਨੂੰ ਕਹ ਲਾਲ ਵੀ ਬੂਟ ਹੋਣਾ।
ਕਿੱਥੇ ਰੱਖਿਆ? ਦਿਖਾ ਦੇ।
ਪਾਪਾ, ਮੈਂ ਟਿਊਸ਼ਨ ਤੇ ਪਾ ਕੇ ਜਾਣੇ।
ਆ
ਮੈਂ ਟਿਊਸ਼ਨ ਤੇ ਪਾ ਕੇ ਜਾਣੇ ਆ।
ਚੱਲ ਆ।
ਹਾਂ, ਕੀ
ਆ ਆਈ ਯੋ ਮੈਂ ਲੈ ਕੇ ਆਉਣੀ ਆ, ਲਿਓ।
ਤੁਸੀਂ ਦੇ ਦੋ ਹੁਣ। ਲੈ ਫੜਾ ਹੋ।
ਮੈਂ ਲੈ ਕੇ ਆਉਣਾ, ਮੈਂ ਲੈ ਕੇ ਆਉਣਾ।
ਸਹਿਜ, ਤੇਰੇ ਕੋਲ ਤਾਂ ਬਚਾ ਜੂਗੀ ਤੂੰ ਕੈਮਰੇ ਤੇ, ਤੇ ਤੂੰ
ਨਹੀਂ।
ਆਹ ਕਲਰ ਮਿਲਿਆ ਸਲਵਾਰ ਨਾਲ 500 ਰੁਪਏ ਦਾ ਆਇਆ, 2 ਮੀਟਰ, 2.5 ਮੀਟਰ।
ਆਪਣਾ ਆਪ ਤਾਂ ਚੱਕ ਨਹੀਂ ਹੁੰਦਾ।
ਢਾਈ ਮੀਟਰ।
ਕਹਿੰਦੇ 2.5 ਮੀਟਰ ਨਾਲ ਜੈਂਪਰ ਸੀ ਹੋਣਾ।
ਨਾਲੇ ਕਹਿੰਦੇ ਮਿਲਿਆ ਨੀ।
ਹਾਂ ਹੀ ਮਿਲਿਆ ਉਹਦੇ ਨਾਲ, ਔਰੰਜ ਨਹੀਂ ਮਿਲਿਆ।
ਓਦਾਂ ਕਿਹਾ ਤੈਨੂੰ ਮਿਲਿਆ ਨਹੀਂ, ਦੇਖਾਂ ਮੈਂ ਕਿੱਦਾਂ ਮੂੰਹ ਬਣਾਉਂਦੀ ਆਪਣਾ।
ਉੱਠਦਾ ਹੈ ਰੰਗ।
ਹੋਰ
ਸੋਹਣਾ ਲੱਗਦਾ ਕਲਰ ਇਹ ਵੀ।
ਸੋਹਣਾ ਲੱਗਦਾ।
ਔਰੇਂਜ ਕਲਰ ਨਹੀਂ ਮਿਲਿਆ।
ਹੈਂ।
ਉਹ ਨਹੀਂ ਮਿਲਿਆ। ਆ ਇਹਦੇ ਨਾਲ ਦਾ ਹੀ ਆ, ਇਹਦੇ ਨਾਲ ਦਾ, ਇਹਦੇ ਨਾਲ ਦੀ ਅੱਛਾ, ਇਹਦੇ ਨਾਲ ਦਾ।
ਦੇਖ ਲਈ ਵੀਡੀਓ ਸਾਰੀ ਬਣਾਈ ਆ, ਵੀਡੀਓ ਦੇਖ ਲਈ ਉਹਦੇ ਵਿੱਚ। ਆਹ ਹੀ ਕਲਰ ਜੱਚਦਾ ਹੈ ਉੱਥੇ ਇੱਕ
ਦਾਦੀ, ਇਹ ਤੁਸੀਂ ਸਾੜੀ ਬਣਾ ਕੇ ਪਾ ਸਕਦੇ ਹੋ।
ਸੋਹਣਾ ਕਲਰ ਮਹਿੰਦੀ ਵੀ।
ਮੈਨੂੰ ਤਾਂ ਪਿੰਕ ਜਿਹਾ ਹੁੰਦਾ ਫੇਰ ਸੀਗਾ।
ਪਿੰਕ, ਓਏ ਪਿੰਕ।
ਪਿੰਕ ਹੈ ਨਹੀਂ ਸੀ ਨਾ।
ਪਿੰਕ ਤੇ ਔਰੇਂਜ ਨਹੀਂ ਸੀਗਾ।
ਨਹੀਂ, ਉਹ ਵੀ ਬਾਣਾ ਸੂਟ ਬਣਾ ਹੈ।
ਆ
ਸੂਟ ਨਹੀਂ, ਜੰਪਰ ਆ ਕੱਲਾ।
ਜੈਂਪਰ ਹੀ ਆਇਆ 250 ਦਾ, 500 ਰੁਪਏ ਜੈਂਪਰ।
ਕੱਲਾ ਹੀ 500 ਦਾ।
ਆਹੋ, 2.5 ਮੀਟਰ ਆ।
ਦਾਦੂ, ਤੁਹਾਨੂੰ ਦਾਦੀ ਨੇ ਤੁਹਾਨੂੰ ਦੱਸਣ ਨੂੰ ਮਨਾ ਕੀਤਾ।
2.5 ਮੀਟਰ ਆ।
ਇਹ ਥੋੜਾ ਹੈਗਾ ਫਰਕ ਇਹ।
ਮੈਨੂੰ ਪਤਾ ਹੀ ਪਸੰਦ ਨਹੀਂ ਹੋਣਾ ਮੰਮੀ ਨੂੰ, ਤਾਂ ਹੀ ਤਾਂ ਲਿਆ ਕੇ ਦੇਈ ਤੁਹਾਨੂੰ ਵੀ।
ਨਹੀਂ, ਏਦਾਂ ਠੀਕ ਆ। ਰੰਗ ਮੈਂ ਕਿਹਾ,
ਅੱਗੇ ਸੂਟ ਜਦ ਡੈਡੀ ਨੇ ਲਿਆ ਕੇ ਤਾਂ ਉਦੋਂ ਮੈਨੂੰ ਪਸੰਦ ਆਇਆ ਸੀ, ਉਹ ਵੀ ਨਹੀਂ ਪਾਇਆ ਇੱਕ ਵਾਰੀ।
ਰੰਗ ਜੇ ਪਿੰਕ ਜਿਹਾ ਹੁੰਦਾ ਫੇਰ ਸੀਗਾ ਉਹਨਾਂ ਦਾ।
ਜੇ ਨਹੀਂ ਪਾਉਣਾ ਹੋਇਆ ਦੇ ਦਿਓ ਮੈਨੂੰ, ਮੈਂ ਸੰਭਾਲ ਲੂੰਗੀ। ਆਹੋ,
ਗੱਲ ਪਤਾ ਕੀ ਹੈ, ਬੰਦੇ ਨੇ ਪੈਸੇ ਖਰਚੇ ਤੇ ਮੁੜ ਕੇ ਪਸੰਦ ਨਹੀਂ ਹੋਣੀ ਚੀਜ਼, ਫਾਇਦਾ ਕੀ ਫਿਰ?
ਚੱਲ ਠੀਕ ਆ, ਜਿਹੜਾ ਆ ਗਿਆ।
ਸੋਹਣਾ ਲੱਗਣਾ ਪਾਇਆ ਇਹਨਾਂ ਵੀ।
ਪਾਇਆ ਪਤਾ ਲੱਗਣਾ।
ਅਗਲੇ ਸਦਾਈ ਥੋੜੀ ਮੈਚਿੰਗਾਂ ਬਣਾ ਬਣਾ ਦਿੰਦੇ ਉਹ।
ਸੰਤਰੀ ਦਾ ਬਹੁਤ ਗੂੜਾ ਰੰਗ ਹੋ ਜਾਣਾ, ਇਹ ਕਹਿੰਦੇ ਇਹਨਾਂ ਨੂੰ ਚੰਗਾ ਲੱਗਣਾ।
ਉਹ ਪਾਉਣੀ ਦੇਣੇ ਤੈਨੂੰ ਕਿਸੇ ਨੇ, ਇੰਨਾ ਕੂੜਾ ਸੀ ਉਹ।
ਵਧੀਆ ਵਧੀਆ ਨਾਲ ਸਾਦਾ ਬੰਦ।
ਹੈਂ?
ਕੱਪੜਾ ਲੱਗਣਾ ਚੱਲਣਾ। ਨਹੀਂ, ਦੋ ਦੋ ਲੈ ਆਉਂਦੇ।
250 ਰੁਪਏ ਮੀਟਰ ਹੀ। 200 ਰੁਪਏ ਮੀਟਰ ਹੀ।
2.5 ਮਿਲਣਾ ਕਹਿੰਦੇ।
2.5 ਮਿਲਣਾ ਕਹਿੰਦੇ।
ਫੇਰ ਕਹਿੰਦੇ ਸਾਡਾ ਨਹੀਂ ਕਿਸੇ ਪਾਸੇ ਕਾ ਜੋਗਾ ਰਹਿੰਦਾ ਥਾਨ। ਸੇਮ ਹੀ ਕੱਪੜਾ ਆਹ ਤਾਂ ਸੇਮ ਹੀ ਆ, ਥੱਲੇ ਲਾਈਨਿੰਗ ਲੱਗੀ ਤਾਂ ਆ।
ਆਹੋ। ਇਹ ਵੀ ਏਦਾਂ ਇਹ ਲੈਣ ਲੱਗੀ ਹਾਂ।
ਥੱਲੇ ਲਾਈਨਿੰਗ ਲੱਗੀ ਆ ਇਹਦੇ।
ਇਹ ਲੱਗਦੀ ਹੁੰਦੀ ਹੈ ਕਿ ਕੱਪੜਾ ਮਤਲਬ ਆਹ ਕੱਪੜਾ।
ਚੱਲ ਤੇਰਾ ਵੀ ਸੂਟ ਬਣ ਗਿਆ। Party wear.
ਨਾ ਹੱਥ ਦੇ ਵੀ ਸਵਾਦ।
ਇਹ ਤਾਂ ਮਿਲੀ ਸੀ ਸਲਵਾਰ ਕਿਤੋਂ।
ਇਹ ਮੰਮੀ ਕਹਿੰਦੀ ਹਾਂ ਜੰਪਰ ਲਿਆ ਕੇ ਦੇ ਦਿਓ।
ਆਹੋ।
ਉਹ ਸਸਤੇ ਹੈ ਹੀ ਨਹੀਂ, ਉਹ ਦੋ ਢਾਈ 250 ਮੀਟਰ ਹੀ।
ਹਾਂ, ਮੇਰੇ ਕੋਲ ਉਹ ਰੱਖਣਾ।
ਉਹ ਹਾਂ ਵੀ ਚੂਰੀ ਮਾਰ ਦਿੰਦੀ ਹੁੰਦੀ ਆ।
ਹੂੰ ਹੂੰ।
ਦੱਸਦੀ ਹੈ ਸਾਰੀ ਗੱਲ ਮੈਨੂੰ।
ਹੂੰ।